ਮਾਮਲਾ ਪਰ ਮੈਂ ਪਹਿਲੇ ਦਿਨੋਂ ਕਹਿਣਾ ਹੁੰਦਾ ਕਿ ਹੁਣ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੁਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗਜੈਦਾਰ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਭਦੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਜੀ ਪਹਿਲਾਂ ਆਪ ਤਾਂ ਵੈਲਿਡ ਹੋ ਜਾਓ ਚੋਣਾ ਤਾਂ ਕਰਾ ਲਿਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕਿੰਦ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਚੋਣਾ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੀ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜਿਹੇਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜੱਥੇਦਾਰ ਨਿਕਲਦੇ ਨੇ ਕਦੇ ਜੱਥੇਦਾਰ ਨੂੰ ਜੇਬ 'ਚ ਪਾ ਲਿਆ ਕਦੇ ਜੱਥੇਦਾਰ ਨੂੰ ਜੇਬ 'ਚ ਜੇਬ 'ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰਦੇ ਹੁਣ ਤੁਸੀਂ ਕਹਿੰਦੇ ਹੋਗੇ ਇਹਨਾਂ ਨੂੰ ਅਸੀਂ ਤਾਂਵਾਂਗੇ ਤਾਂ ਬਦਲਾਖੋਰੀ ਲੱਗਦੀ ਪਰ ਜੱਥੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਸਾਲ ਦੇ ਛੇਵੇਂ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੂਟੀ ਜਿਹੜੀ ਹੈ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਨਾ ਕਸੂਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਇੱਕ ਮਾਮਲਾ ਹੈ ਪਰ ਮੈਂ ਪਹਿਲੇ ਦਿਨ ਉਹ ਕਹਿਣਾ ਹੁੰਦਾ ਕਿ ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੁਣ ਇਹ ਲੱਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗਜਗਤ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਭਦੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਜੀ ਪਹਿਲਾਂ ਆਪ ਤਾਂ ਵੈਲੇਡ ਹੋ ਜੋ ਚੋਣਾ ਤਾਂ ਕਰਾ ਲੀਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕੇਂਦਰ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਚੋਣਾ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਜੋ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੇ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜਥੇਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜਥੇਦਾਰ ਨਿਕਲਦੇ ਨੇ ਕਦੇ ਜਹੇਦਾਰ ਨੂੰ ਜੇਬ ਚ ਪਾ ਲਿਆ ਕਦੇ ਜਹੇਦਾਰ ਨੂੰ ਜੇਬ ਚ ਜੇਬ ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰਦੇ ਹੁਣ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੂੰ ਸੇਧਾਵਾਂਗੇ ਤਾਂ ਬਦਲਾਖੋਰੀ ਲੱਗਦੀ ਪਰ ਜਹੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੋਟੀ ਜਿਹੜੀ ਹੈ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਇਹ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਨਾ ਕਸੂਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ